ਉਧਰ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਪੰਜ ਸਿੰਘਾਂ ਦੀ ਅਗਵਾਈ ਵਿੱਚ ਫਿਰੋਜ਼ਪੁਰ ਦੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਵਿਖੇ ਇਕੱਠ ਕਰਦਿਆਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦੀ ਸਿਰਮੌਰ ਸੰਸਥਾ ਹੈ, ਪਰ ਬਾਦਲ ਪਰਿਵਾਰ ਦੇ ਵੱਲੋਂ ਆਰਐਸਐਸ ਦੇ ਇਸ਼ਾਰੇ ਉੱਤੇ ਇਸ ਦਾ ਘਾਣ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬੀਤੇ ਦਿਨੀ ਰਾਤ ਦੇ ਤਿੰਨ ਵਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਾਹਰ ਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਹੈ, ਜਿਸ ਦੇ ਨਾਲ ਸਿੱਖ ਕੌਮ ਅੰਦਰ ਭਾਰੀ ਰੋਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਸਾਡੇ ਜਥੇਦਾਰ ਥਾਪੇ ਗਏ ਆ ਤੇ ਜਿਹੜੇ ਪਹਿਲਾਂ ਜਥੇਦਾਰ ਲਾਏ ਗਏ ਆ, ਉਹਨਾਂ ਨੂੰ ਹਫ਼ਤੇ ਦੇ ਵਿੱਚ ਕਿਸੇ ਨੂੰ ਲਾਹੁਣਾ ਤੇ ਹਫ਼ਤੇ ਦੇ ਵਿੱਚ ਕਿਸੇ ਨੂੰ ਲਾ ਲੈਣਾ, ਇੰਝ ਜਾਪਦਾ ਹੈ ਜਿਵੇਂ ਸਾਡੀ ਸ਼੍ਰੋਮਣੀ ਕਮੇਟੀ ਦਿੱਲੀ ਦੇ ਹੱਥਾਂ ਵਿੱਚ ਖੇਡ ਰਹੀ ਹੈ। ਜੋ ਹੁਕਮ ਉੱਤੋਂ ਹੁੰਦਾ ਉਸੇ ਵਕਤ ਸਾਡੇ ਜਥੇਦਾਰ ਬਦਲੇ ਜਾ ਚੁੱਕ ਬਦਲੇ ਜਾ ਰਹੇ ਆ। ਉਸ ਵਾਸਤੇ ਅੱਜ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਖਤਮ ਕੀਤੀ ਇਹਨਾਂ ਨੇ, ਉਸ ਦੇ ਸੰਬੰਧ ਵਿੱਚ ਸਾਡੀਆਂ ਸਾਰੀਆਂ ਜਥੇਬੰਦੀਆਂ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਧਾਰਮਿਕ ਤੇ ਸਮਾਜਿਕ ਤੇ ਸਿਆਸੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਕਿ ਆਪਾਂ ਨੂੰ ਇੱਕ ਪਲੇਟ ਪਲੇਟਫਾਰਮ ਤੇ ਇਕੱਠੇ ਹੋ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਵੀ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਇਹਨੂੰ ਬਹਾਲ ਕੀਤਾ ਜਾਵੇ। ਜਿਹੜੀ ਇਹ ਕੁਝ ਬੰਦਿਆਂ ਦੇ ਹੱਥ ਵਿੱਚ ਆ, ਪੰਜ ਸੱਤ ਬੰਦਿਆਂ ਦੇ ਹੱਥ ਵਿੱਚ ਆ ਬਾਦਲ ਪਰਿਵਾਰ ਦੇ, ਉਹ ਜਿੱਧਰ ਨੂੰ ਵੀ ਇਹ ਚਾਹੁੰਦੇ ਉਧਰ ਨੂੰ ਮੋੜ ਦਿੰਦੇ ਆ। ਇਸ ਕਰਕੇ ਅੱਜ ਇਹ ਇਕੱਠ ਕੀਤਾ ਗਿਆ ਤੇ ਪਿੰਡਾਂ ਦੇ ਵਿੱਚ ਸਾਰੇ ਲੋਕਾਂ ਨੂੰ ਜਾ ਕੇ ਦੱਸਿਆ ਜਾਵੇ ਭਾਈ ਅਕਾਲ ਤਖਤ ਸਾਹਿਬ ਦੀ ਮਰਿਆਦਾ ਕੀ ਤੇ ਕਿੱਧਰਲੇ ਪਾਸੇ ਨੂੰ ਚੱਲ ਰਹੇ ਆ ਤੇ ਸਿੱਖ ਕੌਮ ਕਿੱਧਰਲੇ ਪਾਸੇ ਜਾ ਰਹੇ ਆ। ਉਸ ਕਰਕੇ ਅੱਜ ਜਿਹੜਾ ਸਾਡਾ ਇਕੱਠ ਹੋਇਆ ਸੀ ਤੇ ਅਸੀਂ ਸਾਰਿਆਂ ਨੇ ਇੱਕ ਅੱਜ ਵਾਅਦਾ ਸਾਰਿਆਂ ਨੇ ਕੀਤਾ ਵੀ ਅਸੀਂ ਇਹਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਸਾਰੀਆਂ ਜਥੇਬੰਦੀਆਂ ਉਹ ਇਕੱਠੀਆਂ ਹੋ ਕੇ ਇਸ ਚੀਜ਼ ਦੇ ਖਿਲਾਫ ਲੜਨ।
ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਪੰਜਾਬ। ਅੱਜ ਦੀ ਜੋ ਇਕੱਤਰਤਾ ਹੋਈ, ਸਮੂਹ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੁਮਾਇੰਦੇ ਵੀ ਆਏ, ਸਮਾਜ ਸੇਵਕ ਜਥੇਬੰਦੀਆਂ ਦੇ ਵੀ ਨੁਮਾਇੰਦੇ ਆਏ ਨੇ। ਅੱਜ ਦੀ ਵਿਚਾਰ ਚਰਚਾ ਜੋ ਕਿ ਪਿਛਲੇ ਦਿਨੀ ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰ ਸਾਹਿਬ ਬਦਲੇ ਗਏ ਸ਼੍ਰੋਮਣੀ ਕਮੇਟੀ ਵੱਲੋਂ, ਉਹਨਾਂ ਦੇ ਪ੍ਰਤੀ ਰੋਸ ਜ਼ਾਹਰ ਕਰਦਿਆਂ ਇਹ ਅੱਜ ਦੀ ਵਿਚਾਰ ਚਰਚਾ ਹੋਈ ਹੈ ਕਿ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਕਿਸੇ ਹੋਰ ਤਖਤ ਸਾਹਿਬ ਦਾ ਜਥੇਦਾਰ ਬਦਲਣਾ ਹੋਵੇ ਤਾਂ ਉਹਨੂੰ ਸ੍ਰੀ ਹਰਿਮੰਦਰ ਸਾਹਿਬ ਦਾ ਜਥੇਦਾਰ ਜਿਹੜਾ ਆ, ਜੋ ਗ੍ਰੰਥੀ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਕੋਲ ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ, ਉਹ ਹੀ ਪਹਿਲੀ ਦਸਤਾਰ ਦਿੰਦੇ ਨੇ ਤੇ ਉਹ ਗ੍ਰੰਥੀ ਸਿੰਘ ਜਿਹੜਾ ਆ ਮੌਕੇ ਦਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ, ਉਹ ਦਸਤਾਰ ਭੇਟ ਕਰਦੇ ਨੇ। ਉਸ ਸ਼ਖਸ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੰਨਿਆ ਜਾਂਦਾ ਆ। ਉਹ ਤੋਂ ਬਾਅਦ ਦੇ ਵਿੱਚ ਜਿੰਨੀਆਂ ਸੰਪਰਦਾਇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਜਾਂ ਹੋਰ ਜਥੇਬੰਦੀਆਂ ਫਿਰ ਦਸਤਾਰਾਂ ਭੇਟ ਕਰਦੀਆਂ, ਪਹਿਲੀ ਦਸਤਾਰ। ਪਰ ਇੱਥੇ ਸਭ ਕੁਝ ਉਲਟ ਹੋਇਆ ਹੈ, ਕਿਉਂਕਿ ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਸਨ, ਨਾ ਗੁਰੂ ਦਾ ਪੰਥ ਹਾਜ਼ਰ ਸੀਗਾ, ਕਿਉਂਕਿ ਰਾਤ ਦੇ ਹਨੇਰੇ ਵਿੱਚ ਢਾਈ ਵਜੇ ਦੇ ਕਰੀਬ ਚੋਰ ਮੋਰੀਆਂ ਦੇ ਰਾਹੀਂ ਜਥੇਦਾਰ ਨਿਯੁਕਤ ਕੀਤਾ ਗਿਆ ਕੁਲਦੀਪ ਸਿੰਘ ਗੱਜ ਨੂੰ, ਕਿਉਂਕਿ ਉਹ ਅੱਜ ਅਸੀਂ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਇਕੱਠੇ ਹੋਏ ਨੇ, ਕਿਸੇ ਨੇ ਵੀ ਜਥੇਬੰਦੀ ਨੇ ਪ੍ਰਵਾਨਿਤ ਨਹੀਂ ਕੀਤਾ ਤੇ ਅਸੀਂ ਉਸ ਜਥੇਦਾਰ ਨੂੰ ਪ੍ਰਵਾਨ ਨਹੀਂ ਕਰਦੀ ਕੌਮ, ਕਿਉਂਕਿ ਜੋ ਜਥੇਦਾਰ ਅਕਾਲ ਤਖਤ ਸਾਹਿਬ ਦਾ ਲਾਇਆ ਜਾਂਦਾ ਆ, ਉਹ ਵਿਧੀ ਵਿਧਾਨ ਦੇ ਵਿੱਚ ਲਾਇਆ ਜਾਂਦਾ, ਵਿਧੀ ਵਿਧਾਨ ਜੋ ਸਿਧਾਂਤ ਸਿੱਖੀ ਦਾ ਸਿਧਾਂਤਾਂ ਦੇ ਅਨੁਸਾਰ ਲਾਇਆ ਜਾਂਦਾ, ਨਾ ਕਿ ਇਹਨਾਂ ਜਿਹੜੀਆਂ ਚੋਰ ਮੋਰੀਆਂ ਦੇ ਰਾਹੀਂ ਨਹੀਂ ਲਾਇਆ ਜਾਂਦਾ।
ਬਿਲਕੁਲ ਜੀ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਇਕੱਠ ਸੀਗਾ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਆਗੂ ਸਾਹਿਬਾਨ ਪਹੁੰਚੇ ਸੀਗੇ। ਜ਼ਿਲ੍ਹੇ ਦੇ ਜਿਹੜੇ ਆਗੂ ਸਾਹਿਬਾਨ ਆ, ਉਸ ਇਕੱਠ ਦੇ ਵਿੱਚ ਸਾਰਿਆਂ ਨੇ ਇੱਕ ਸਰਬਸੰਮਤੀ ਨਾਲ ਇਹ ਗੱਲ ਕਹੀ ਆ ਵੀ ਜਿਹੜੇ ਤਰੀਕੇ ਨਾਲ ਇਹ ਘਾਣ ਕਰਿਆ ਜਾ ਰਿਹਾ ਉਹ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਹੈਗਾ ਤੇ ਅੱਗੇ ਇਸ ਨੂੰ ਹੋਰ ਉਪਰਾਲਾ ਅੱਗੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨਾਲ ਹੋਰ ਜ਼ਿਲ੍ਹਿਆਂ ਤੱਕ ਇਹ ਉਪਰਾਲਾ ਲੈ ਕੇ ਜਾਇਆ ਜਾਊਗਾ ਤਾਂ ਕਿ ਇਸ ਤਰੀਕੇ ਜਿਹੜਾ ਅਕਾਲ ਤਖਤ ਸਾਹਿਬ ਦਾ ਜਿਹੜੀ ਮਾਣ ਮਰਿਆਦਾ ਨੂੰ ਵਾਰ-ਵਾਰ ਢਾਹ ਲੱਗਦੀ ਆ ਉਹ ਤੋਂ ਰੋਕਿਆ ਜਾ ਸਕੇ। ਇਹਦੇ ਨਾਲ ਹੀ ਮਿਸਲ ਸਤਲੁਜ ਵੱਲੋਂ ਆਪਾਂ ਪਹਿਲਾਂ ਵੀ ਇਹ ਕਹਿ ਚੁੱਕੇ ਹਾਂ ਕਿ ਜਿਹੜਾ ਵਿਧੀ ਵਿਧਾਨ ਜਿਹੜਾ ਤਖਤ ਸਾਹਿਬ ਦੀ ਜਥੇਦਾਰ ਚੁਣਨ ਦਾ ਉਹ ਸਹੀ ਨਹੀਂ ਹੈਗਾ। ਉਹ ਵਿਧੀ ਵਿਧਾਨ ਦੀ ਜਿਹੜੀ ਚੋਣ ਸੰਬੰਧੀ ਮਿਸਲ ਸਤਲੁਜ ਵੱਲੋਂ ਆਪਾਂ ਹੋਰ ਵਿਦਵਾਨਾਂ ਨੂੰ ਨਾਲ ਲੈ ਕੇ ਜਲਦੀ ਇੱਕ ਖਰੜਾ ਤਿਆਰ ਕਰਾਂਗੇ ਤੇ ਉਹ ਸੰਗਤ ਮੂਹਰੇ ਰੱਖਾਂਗੇ ਤਾਂ ਕਿ ਇਹ ਜਿਹੜਾ ਨੌਬਤ ਆ ਰਹੀ ਹੈ ਵਾਰ-ਵਾਰ ਲਿਫਾਫਿਆਂ 'ਚੋਂ ਚੁਣਨ ਦੀ, ਕੱਲ੍ਹ ਨੂੰ ਕੋਈ ਹੋਰ ਧਿਰ ਆ ਜੇ ਉਹ ਵੀ ਇਹੀ ਕੁਛ ਕਰੇ, ਕਰਨ ਦੇ ਖਦਸ਼ੇ ਆ ਪੂਰੇ, ਕਿਉਂਕਿ ਤਰੀਕਾਕਾਰ ਗਲਤ ਆ, ਉਹ ਤਰੀਕਾਕਾਰ ਸਹੀ।
ਨਾ ਭਾਈ ਹਕੂਮਤ ਸਿੰਘ ਠੀਲਪੁਰੀਆ, ਸਮੁੱਚੇ ਪੰਥ ਦੇ ਸੇਵਾਦਾਰ ਆ, ਕਿਸੇ ਵਿਸ਼ੇਸ਼ ਜਥੇਬੰਦੀ ਨਹੀਂ, ਪਰ ਅੱਜ ਜਿਹੜਾ ਇਹ ਫਿਰੋਜ਼ਪੁਰ ਦੀ ਧਰਤੀ ਤੇ ਗੁਰਦੁਆਰਾ ਸਾਰਾਂਗੜ੍ਹੀ ਮਹਾਨ ਸ਼ਹੀਦਾਂ ਦਾ, ਇੱਕੀ ਸ਼ਹੀਦਾਂ ਦਾ ਸਥਾਨ, ਇੱਥੇ ਅੱਜ ਜਿਹੜੇ ਪੰਥਕ ਹਾਲਾਤ ਬਣੇ ਆ, ਜਿਹੜੇ ਇੱਕ ਪਰਿਵਾਰ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਰ ਕਮੇਟੀ ਦੀ ਨਾਂ ਦੇ ਜਿਹੜੇ ਗਿਆਰਾਂ ਮੈਂਬਰੀ ਉਹਨਾਂ ਦੇ ਗਲਤੀਆਂ ਕੀਤੀਆਂ, ਉਹਨਾਂ ਦੇ ਰੋਸ ਦੇ ਵਿੱਚ ਪੰਥ ਦੇ ਵਿੱਚ ਰੋਸ ਜਾਗਿਆ। ਉਹਦੇ ਸਬੰਧ ਵਿੱਚ ਸਾਰੀਆਂ ਜਥੇਬੰਦੀਆਂ ਸਿਆਸੀ, ਧਾਰਮਿਕ ਤੇ ਸਾਰੀਆਂ ਇਕੱਠੀਆਂ ਹੋਈਆਂ ਸਾਰਾਂਗੜ੍ਹੀ ਗੁਰਦੁਆਰਾ ਸਾਹਿਬ ਵੀ ਜਿਹੜਾ ਤਖਤ ਸਾਹਿਬ ਦਾ ਸਿਧਾਂਤ ਨੂੰ ਢਾਇਆ ਗਿਆ ਉਹਨੂੰ ਬਚਾਇਆ ਕਿਵੇਂ ਜਾਵੇ, ਇਸ ਸ਼੍ਰੋਮਣੀ ਕਮੇਟੀ ਜਿਹਨਾਂ ਨਰੈਣੂ ਮਹੰਤ ਦੀ ਰੂਹ ਜਿੰਨਾ ਜਾਗ ਗਈ ਤਾਂ ਤੋਂ ਕਿਵੇਂ ਯਾਦ ਕਰਾਇਆ ਜਾਵੇ, ਉਹਦੇ ਵਾਸਤੇ ਸਾਰੇ ਸਿਰ ਜੋੜ ਕੇ ਬੈਠੇ ਤੇ ਸਾਰਿਆਂ ਨੇ ਵਿਚਾਰਾਂ ਦਿੱਤੀਆਂ। ਅਗਲਾ ਪ੍ਰੋਗਰਾਮ ਇਹ ਹੋਇਆ ਕਿ ਪੰਥ ਦੇ ਏਕੇ ਵਾਸਤੇ ਇਸ ਪਰਿਵਾਰ ਨੇ ਜਿਹੜੀ ਏਡੀ ਵੱਡੀ ਗਲਤੀ ਬੱਜਰ ਕੁਰਹਿਤ ਕਰਤੀ ਆ, ਜਾਂ ਉਹ ਕੋਰ ਕਮੇਟੀ ਨੇ ਜਾਂ ਜਥੇਦਾਰਾਂ ਨੇ ਪੰਥ ਦੇ ਭਾਵਨਾ ਅਨੁਸਾਰ ਸਟੈਂਡ ਲਿਆ ਤੇ ਉਹਨਾਂ ਨੂੰ ਕਿਵੇਂ ਰਾਤੋਂ ਰਾਤ ਬਦਲਿਆ, ਤੇ ਉਦੋਂ ਵੱਡਾ ਸਿਧਾਂਤ ਗਲਤੀ ਤੇ ਗਲਤੀ, ਪਹਿਲਾਂ ਸਾਰੀਆਂ ਗਲਤੀਆਂ ਜਿਹੜੀਆਂ ਦੋ ਦਸੰਬਰ ਨੂੰ ਖੜ੍ਹ ਕੇ ਉਸ ਪਰਿਵਾਰ ਨੇ ਮੰਨੀਆਂ ਵੀ ਅਸੀਂ ਪੰਜ ਜਗ੍ਹਾ ਨੂੰ ਕੋਠੀ ਸੱਦ ਕੇ ਕੀਤਾ ਜਿਹੜਾ ਸਾਰਾ ਕੁਝ ਮਾਫੀ ਦਵਾਈ ਝੂਠੇ ਸੌਦੇ ਵਾਲੇ ਨੂੰ। ਉਸ ਤੋਂ ਬਾਅਦ ਜਿਹੜਾ ਦੋ ਤਰੀਕ ਵਾਲੇ ਨੂੰ ਪੋਸਟਪੋਨ ਕਰਨ ਵਾਸਤੇ ਜਿਹੜਾ ਫਿਰ ਸੱਤ ਤਰੀਕ ਨੂੰ ਜਥੇਦਾਰ ਹੀ ਲਾਹ ਦਿੱਤੇ ਗਏ, ਤੇ ਉਦੋਂ ਬਾਅਦ ਫਿਰ ਅਗਲੇ ਦਿਨ ਜਥੇਦਾਰ ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦਿਆਂ ਪੰਥ ਜਿਹਨੇ ਪ੍ਰਵਾਨ ਕਰਨਾ, ਜਿਹਨੇ ਦਸਤਾਰਾਂ ਦੇ ਕੇ ਉਹ ਪੰਥ ਤੋਂ ਚੋਰੀ ਜਥੇਦਾਰ ਰਾਤ ਨੂੰ ਮਹਾਨ ਤਖਤ ਦੀ ਸੇਵਾ ਦਿੱਤੀ ਗਈ ਉਹਨਾਂ ਨੂੰ, ਜਿਨ੍ਹਾਂ ਨੂੰ ਵਿਦਵਾਨ ਕਹਿ ਕੇ ਪੇਸ਼ ਕੀਤਾ ਜਾ ਰਿਹਾ। ਰੋਜ਼ ਸਾਨੂੰ ਸਿਧਾਂਤ ਢਾਉਣ ਦਾ ਲਾਉਂਦੇ ਪਹਿਲਾਂ ਵੀ ਬਾਦਲ ਪਰਿਵਾਰ ਕੇ ਸੀ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਉਹਨਾਂ ਦਾ ਉਹਨਾਂ ਨੇ ਲਾਏ, ਪਰ ਜਿਹੜੇ ਜਥੇਦਾਰਾਂ ਨੇ ਪੰਥ ਦੀ ਤਰਜਮਾਨੀ ਕੀਤੀ, ਭਾਵਨਾ ਸਮਝੀਆਂ, ਪੰਥ ਉਹਨਾਂ ਨਾਲ ਜੁੜ ਗਿਆ। ਜੇ ਗੁਰਬਚਨ ਸਿੰਘ ਨੇ ਮਤਲਬ ਝੂਠੇ ਸੌਦੇ ਨੇ ਮਾਫੀ ਦਿੱਤੀ, ਪੰਥ ਨੇ ਰੋਸ ਦੇ ਅੱਗੇ ਇਹਨਾਂ ਨੂੰ ਲਾਹੁਣਾ ਪਿਆ ਸੀਗਾ, ਪਰ ਅੱਜ ਪੰਥ ਇਹਨਾਂ ਦੀਆਂ ਭਾਵਨਾ ਨਾਲ ਖੜ੍ਹ ਕੇ ਦੋ ਤਰੀਕ ਵਾਲੇ ਹੂਬਹੂ ਲਾਗੂ ਕਰਾ ਦਿਓ, ਸਾਨੂੰ ਪ੍ਰਵਾਨ ਆ ਵੀ ਇਹ ਲੀਡਰਸ਼ਿਪ ਰੱਦ ਆ। ਇਸ ਕਰਕੇ ਇਹ ਬਹੁਤ ਵੱਡਾ ਗੁਨਾਹ ਕੀਤਾ, ਪਾਪ ਕੀਤਾ, ਬੱਜਰ ਗੁਨਾਹ ਕੀਤਾ, ਸਾਡੇ ਵਾਸਤੇ ਬਹੁਤ ਸੰਕਟ ਦੀ ਘੜੀ ਆ। ਜਿਹੜਾ ਪੰਥ ਖੇਰੂ ਖੇਰੂ ਕਰਨ ਦਾ ਇਹ ਸਾਰਾ ਮਸਲਾ ਬਣ ਗਿਆ। ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਮਹਾਨ ਹੋਲਾ ਮਹੱਲਾ ਚੱਲ ਰਿਹਾ, ਉੱਥੇ ਤਾਜਪੋਸ਼ੀ ਹੋਣੀ ਸੀ, ਉਹ ਕੈਂਸਲ ਹੋਈ। ਹੁਣ ਉੱਥੇ ਸੰਦੇਸ਼ ਪੜ੍ਹਨਾ, ਉਧਰੋਂ ਦਲ ਪੰਥ ਜਥੇਬੰਦੀਆਂ ਨੇ ਚੈਲੰਜ ਕੀਤਾ ਹੋਇਆ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਾਂਗੇ, ਪ੍ਰਵਾਨ ਤਾਂ ਹੋਇਆ ਨਹੀਂ, ਉਸੇ ਪੰਥ ਨੂੰ ਸੰਦੇਸ਼ ਦੇਣਾ। ਇਸ ਕਰਕੇ ਅਰਦਾਸ ਕਰ ਇੱਥੇ ਕਰਦੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਮਹਾਰਾਜ ਪੰਥ ਦਾ ਜਿਹੜਾ ਹੋਲਾ ਮਹੱਲਾ ਮਹਾਨ ਦਿਹਾੜਾ ਉਹ ਸੁੱਖ ਸ਼ਾਂਤੀ ਨਾਲ ਲੰਘੇ। ਇਹਨਾਂ ਨਰੈਣੂ ਮਹੰਤਾਂ ਦੀ ਰੂਹ ਜਿਨ੍ਹਾਂ ਵਿੱਚ ਆਈ ਇਹਨਾਂ ਨੂੰ ਮਹਾਰਾਜ ਸਮੱਤ ਬਖਸ਼ੇ, ਜਾਂ ਖਾਲਸਾ ਪੰਥ ਨੂੰ ਜਾਗ ਪਿਆ। ਜਿਵੇਂ ਕਿਤੇ ਕਿਹਾ ਜਾਂਦਾ ਸੀ ਕਿਤੇ ਬੌੜ ਕਲਗੀਆਂ ਵਾਲਿਆ ਕੋਈ ਦੇਸ਼ ਨਾ ਸਾਡਾ, ਅੱਜ ਅਸੀਂ ਕਹਾਂਗੇ ਬੌੜ ਖਾਲਸਾ ਪੰਥ ਜੀ ਯਾਦ ਕੋਈ ਤਖਤ ਨਾ ਸਾਡਾ। ਇਸ ਕਰਕੇ ਇਹਨਾਂ ਤਖਤ ਢਾਹ ਤੇ, ਇਹਨਾਂ ਨੇ ਤਖਤ ਦੇ ਸਿਧਾਂਤ ਢਾਹ ਤੇ, ਜੇ ਦਿੱਲੀ ਤਖਤ ਨੇ ਤਖਤ ਢਾਇਆ, ਇਹਨਾਂ ਨੇ ਸਿਧਾਂਤ ਢਾਹ ਤੇ ਬਾਦਲਾਂ ਨੇ। ਇਸ ਕਰਕੇ ਇਸ ਸੰਬੰਧ ਵਿੱਚ ਇਕੱਠ ਹੋਇਆ। ਕੋਈ ਹੋਰ ਪੁੱਛਣਾ ਚਾਹੁੰਦੇ ਤੁਸੀਂ?
ਕੀ ਲੱਗਦਾ ਕਿ ਜਿੱਦਾਂ ਹੁਣ ਵਾਰ-ਵਾਰ ਜਥੇਦਾਰ ਬਦਲੇ ਜਾ ਰਹੇ ਆ, ਛੱਬੀਆਂ ਦਿਨਾਂ ਦੇ ਵਿੱਚ ਤਿੰਨ ਜਥੇਦਾਰ ਬਦਲ ਰਹੇ ਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਅੱਜ ਗੁਰਦੁਆਰਾ ਸਾਹਿਬ ਸਾਰਾਗੜ੍ਹੀ ਜੋ ਇੱਥੇ ਫਿਰੋਜ਼ਪੁਰ ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਇਕੱਠ ਕੀਤਾ ਹੈ, ਔਰ ਇਹਦੇ ਵਿੱਚ ਜੋ ਵਿਚਾਰ ਵਟਾਂਦਰਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ ਕਿ ਸੁਖਬੀਰ ਬਾਦਲ ਨੇ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਇਸੇ ਤਰ੍ਹਾਂ ਕੇਸਗੜ੍ਹ ਸਾਹਿਬ ਤੇ ਜਾਂ ਦਮਦਮਾ ਸਾਹਿਬ ਦੇ ਛੱਬੀਆਂ ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਦੀ ਜਿਹੜੀ ਆ ਉਹ ਬਰਖਾਸਤੀ ਕੀਤੀ ਆ ਤੇ ਨਵੇਂ ਰੱਖੇ ਨੇ, ਔਰ ਜਿਹੜਾ ਇਹ ਨਵਾਂ ਜਥੇਦਾਰ ਜਦੋਂ ਕਿ ਇਹਦੇ ਉੱਥੇ ਰਸਮ ਅਦਾ ਕੀਤੀ ਗਈ ਆ ਤਾਂ ਮਤਲਬ ਕਿ ਇਹਨੂੰ ਸਰੋਪਾਉ ਦਿੱਤਾ ਗਿਆ, ਉਹ ਤਖਤ ਕੇਸਗੜ੍ਹ ਸਾਹਿਬ ਤੇ ਜਿਹੜੀ ਸੀ ਉਸ ਟਾਈਮ ਤੇ ਨਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਨਾ ਗ੍ਰੰਥ ਤੇ ਨਾ ਪੰਥ। ਇਸ ਕਰਕੇ ਇਹਨੇ ਇਹ ਮਰਯਾਦਾ ਦਾ ਬੜਾ ਘਾਣ ਕੀਤਾ, ਜਿਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਬੜਾ ਰੋਸ ਸੀ ਕਿ ਇਹ ਗਲਤ ਕੀਤਾ ਇਹਨੇ, ਤੇ ਇਹ ਇਹਦੇ ਖਿਲਾਫ ਜਿਹੜਾ ਇਹ ਸਾਰਾ ਇੱਕ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ, ਜਜ਼ਬਾ ਹੈ ਵੀ ਇਹ ਸਾਡਾ ਇਹਨੇ ਜਿਹੜਾ ਸਾਨੂੰ ਨੀਵਾਂ ਵਿਖਾਇਆ। ਤੇ ਮੈਂ ਇਹ ਬੇਨਤੀ ਕਰਾਂ ਕਿ ਮੈਂ ਇੱਥੇ ਇਸ ਮੀਟਿੰਗ ਦੇ ਵਿੱਚ ਵੀ ਇਹ ਗੱਲ ਕੀਤੀ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ। ਠੀਕ ਹੈ, ਤੁਸੀਂ ਹੁਣ ਉੱਠੇ ਹੋ, ਤੁਹਾਡਾ ਧੰਨਵਾਦ ਹੈ, ਲੇਕਿਨ ਇਸ ਤੋਂ ਪਹਿਲਾਂ ਜਦੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰੀ ਤੋਂ ਜਦੋਂ ਲਾਹਿਆ ਗਿਆ ਤੇ ਉਸ ਟਾਈਮ ਤੇ ਗਿਆਨੀ ਪੂਰਨ ਸਿੰਘ ਨੂੰ ਸਰਕਟ ਹਾਊਸ ਵਿੱਚ ਸੱਦ ਕੇ ਜਿਹੜਾ ਸੀ ਉਦੋਂ ਸਰੋਪਾ ਦਿੱਤਾ ਗਿਆ। ਸੋ ਇਹ ਪ੍ਰਕਾਸ਼ ਪਹਿਲਾਂ ਜੋ ਪਿਓ ਕਰਦਾ ਸੀ ਉਹੀ ਅੱਜ ਪੁੱਤ ਕਰ ਰਿਹਾ। ਪਿਓ ਨੇ ਵੀ ਜਿਹੜਾ ਸੀ ਉਹ ਸਿੱਖੀ ਸਿਧਾਂਤਾਂ ਦਾ ਅਤੇ ਇਤਿਹਾਸ ਦਾ ਬਹੁਤ ਵੱਡਾ ਘਾਣ ਕੀਤਾ। ਇਹਨਾਂ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਸ਼੍ਰੋਮਣੀ ਕਮੇਟੀ ਤੋਂ ਵੀ ਪਬਲਿਸ਼ ਕਰਾਈਆਂ ਨੇ, ਔਰ ਇਸੇ ਤਰ੍ਹਾਂ ਇਹਨਾਂ ਨੇ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਵੀ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ ਉੱਨੀ ਸੌ ਸਤਾਨਵੇਂ ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਕੀਤਾ। ਇਹਨਾਂ ਨੇ ਇਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਣਾ, ਔਰ ਫਿਰ ਜਿਹੜੇ ਸਿੱਖਾਂ ਵੱਲੋਂ ਆਵਾਜ਼ ਉਠਾਉਣੀ ਤੇ ਉਹਨਾਂ ਤੇ ਗੋਲੀਆਂ ਚਲਾਉਣੀਆਂ, ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਕਰਨਾ। ਸੋ ਇਹ ਜਿਹੜਾ ਹੁਣ ਤੱਕ ਸਾਰਾ ਕੁਝ ਬਾਦਲ ਦੇ ਰਾਜ ਵਿੱਚ ਜੋ ਵਰਤਾਰਾ ਵਰਤਦਾ ਰਿਹਾ, ਇਹ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸੀ ਉਹ ਗੁੱਸਾ ਭਰਦਾ ਭਰਦਾ ਜਿਹੜਾ ਸੀ ਹੁਣ ਉਹ ਭਰ ਗਿਆ। ਇਸ ਕਰਕੇ ਅੱਜ ਇੱਥੇ ਇਕੱਠ ਹੋਇਆ ਵੀ ਅਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਚੱਲਾਂਗੇ ਤੇ ਲਾਮਬੰਦ ਕਰਕੇ ਲੋਕਾਂ ਨੂੰ ਇੱਕ ਲਹਿਰ ਬਣਾ ਕੇ ਤੇ ਪੰਜ ਪ੍ਰਧਾਨੀ ਪ੍ਰਥਾ ਜਿਹੜਾ ਉਹਨੂੰ ਲਾਗੂ ਕਰਨ ਵਾਸਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਨੂੰ ਬਹਾਲ ਕਰਨ ਵਾਸਤੇ ਸਿੱਖੀ ਸਿਧਾਂਤਾਂ ਦਾ ਜੋ ਘਾਣ ਹੋ ਰਿਹਾ ਉਹਨਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਵੇਖ ਹੀ ਰਹੇ ਹਾਂ ਜੀ, ਜੋ ਕੌਮ ਦੇ ਵਿੱਚ ਬੜੀ ਵੱਡੀ ਦੁਵਿਧਾ ਬਣੀ ਹੈ। ਇੱਕ ਬਾਦਲ ਪਰਿਵਾਰ ਨੇ ਜੋ ਇੱਕ ਰਾਜਨੀਤਿਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਆਪਣੀ ਜਿਹੜੀ ਕੁਰਸੀ ਦੀ ਚੌਧਰ ਨੂੰ ਰੱਖ ਕੇ ਕਿ ਕੌਮ ਦੇ ਵਿੱਚ ਬੜੇ ਐਡੇ ਮ- ਖੇੜੇ ਸ਼ੁ- ਜਿਹੜੇ ਖੜਾ- ਖੜਾ- ਖ- ਖੜੇ ਕਰ ਦਿੱਤੇ ਆ, ਜਿਹਦੇ ਕਰਕੇ ਅੱਜ ਜਿਹੜੇ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਪੰਥਕ, ਉਹਨਾਂ ਨੇ ਵਿਚਾਰ ਕੀਤਾ ਵੀ ਸਾਨੂੰ ਇਹਦੇ ਬਾਰੇ ਵਿਚਾਰ ਕਰਨਾ ਪਵੇਗਾ, ਇਹ ਬਹੁਤ ਮਾੜੀ ਗੱਲ ਹੈ। ਔਰ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਸਮੇਂ-ਸਮੇਂ ਨਾਲ ਜਿਹੜੀਆਂ ਅੱਜ ਇਹ ਇਹਨਾਂ ਬਾਦਲ ਪਰਿਵਾਰ ਨੇ ਜੋ ਇਹ ਗਲਤ ਫੈਸਲੇ।